ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮਾਨੂੰ ਇੱਕ ਜਿਸ ਨੂੰ ਕਹਿੰਦੇ ਹਨ ਹੋਪ ਦਿਖੀ ਸੀਗੀ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ ਬੱਚਾ ਤੈਨੂੰ ਜਸਟਿਸ ਮਿਲੇਗਾ ਹਰੁਣਾ ਨੇ ਆਪਣੇ OSD ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ ਹਰੁਣਾ ਨੂੰ ਕਿਹਾ ਸੀ ਤੁਹਾਨੂੰ ਇਨਸਾਫ ਮਿਲੇਗਾ ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ ਤੁਹਾਨੂੰ ਇਨਸਾਫ ਮਿਲੇਗਾ ਪਰ ਉਹ ਇਨਸਾਫ ਮਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫਆਈਆਰ ਗਲਤ ਕਰਾਈ ਸਸਪੈਂਸ਼ਨ ਗਲਤ ਕੀਤੀ ਫਿਰ ਬਾਦਿਸ਼ਨਾਮ ਐਡ ਕੀਤੇ ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ ਮਨੂੰ ਕਿਉਂ ਐਦਾਂ ਲੱਗ ਰਿਹਾ ਹੈ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਰਹੀ ਹੈ ਮਾਨ ਸਾਹਿਬ ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ ਅੱਜ ਪੂਰੇ ਦੇਸ਼ ਤੇ ਪੰਜਾਬ ਦੀਆਂ ਬੇਟੀਆਂ ਨੂੰ ਆ ਤੇ ਪੈਨਾ ਦਿੱਤੀਆਂ ਟਾੜੇ ਇਨਸਾਫ ਦਾ ਇੰਤਜ਼ਾਰ ਕਰ ਰਹੀ ਹਾਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ। ਤੁਸੀਂ ਸੰਕਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ ਉਹ ਭਰੋਸਾ ਫੇਰ ਮਨੂੰ ਟੁੱਟਦਾ ਨਜ਼ਰ ਆ ਰਿਹਾ। ਹੋਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਨਹੀਂ ਹੋਈਏ। ਹੁਣ ਜਿਹਾ ਦੱਸੋ ਚਾਰ ਐਸਐਚਓ ਨੂੰ ਬਚਾਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ ਹੁਣ ਸਾਡੀ ਸਰਕਾਰ ਵੀ ਜੋ ਕੱਲ ਭਗਵਾਨ ਮਾਨ ਸਾਹਿਬ ਨੇ ਮੈਨੂੰ ਕਿਹਾ ਸੀ ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ ਉਹ ਬੰਦਾ ਉਹ ਕਿੱਥੇ ਗਏ ਮਾਨ ਸਾਹਿਬ ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਆਹ ਤੇ ਬਿਸਮਿਸ ਹੋਣੇ ਚਾਹੀਦੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹ ਸਜ਼ਾ ਕਿੱਥੇ ਗਈ कल 6 ਵਜੇ ਤਾਂ ਮੈਂ ਤੁਹਾਡੇ WSD ਨੂੰ ਫੋਨ ਕਰਦੀ ਆ ਉਸਨੇ ਇੱਕ ਮੈਸੇਜ ਤੱਕ ਰਿਪਲਾਈ ਨਹੀਂ ਕੀਤਾ ਮੈਂ ਉਹਨਾਂ ਨੂੰ ਮੈਸੇਜ ਕਰਦੀ ਆ ਉਹਨਾਂ ਨੇ ਰਿਪਲਾਈ ਨਹੀਂ ਕੀਤਾ ਐਂ ਇਨਸਾਫ ਦੇ ਰਹੇ ਹੋ ਤੁਸੀਂ ਪੰਜਾਬ ਦੀ ਧੀਾਂ ਨੂੰ ਮਾਨ ਸਾਹਿਬ ਮੈਂ ਕਿਸੇ ਧੀ ਦੀ ਨਾਲ ਐਦਾ ਨਾ ਹੋਏ ਮੈਂ ਰੱਬ ਨੂੰ ਅਰਦਾਸ ਕਰਦੀ ਆ ਮਗਰ ਤੁਸੀਂ ਅੱਜ ਇੱਕ ਧੀ ਨਹੀਂ ਪੰਜਾਬ ਦੀ ਸਾਰੀ ਧੀਆ ਸਾਰੀ ਭੈਣਾਂ ਸਾਰੀ ਮਾਵਾਂ ਨੂੰ ਡਿਸਪਾਇੰਟ ਕੀਤਾ ਹੈ ਅਜੇ ਮੈਂ ਫੇਰ ਵੀ ਖੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ ਇੱਕ ਟਵੀਟ ਨਹੀਂ ਆਇਆ ਤੁਸੀਂ ਕੱਲ ਸਾਨੂੰ ਮਿਲੇ ਹੀ ਕਿਉਂ ਖਾਲੀ ਮੋਰਚਾ ਉਠਾਣ ਲੇ ਇਦਾਂ ਹੈ ਮਾਨ ਸਾਹਿਬ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਪੂਰਾ ਪੰਜਾਬ ਮੇਰੇ ਨਾਲ ਖੜਾ ਹੈ ਜਸਟਿਸ ਤੇ ਅਸੀਂ ਲੈ ਕੇ ਰਾਵਾਂਗੇ ਪਹਿਲਾਂ ਤਾਂ ਤੁਹਾਡੇ ਮੀਡੀਆ ਸਾਥੀਆਂ ਦਾ ਦਿਲ ਦੇ ਗਹਿਰੇ ਹੀ ਤੁਹਾਨੂੰ ਧੰਨਵਾਦ ਕਰਦਾ ਹਾਂ ਕੱਲਾ ਕੱਲਾ ਤੁਹਾਡਾ ਕਦਮ ਸਾਡਾ ਸਿਰ ਮੱਥੇ ਕਿਉਂਕਿ ਜਿਵੇਂ ਸਾਨੂੰ ਇਨਸਾਫ ਲਈ ਜਿਵੇਂ ਮੀਡੀਆ ਦੇ ਸਾਡਾ ਸਾਥ ਦਿੱਤਾ ਪਰਿਵਾਰ ਦਾ ਉਹਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ ਡੈਮੋਕ੍ਰੇਸੀ ਦਾ ਚੌਥਾ ਪਿਲਰ ਆਹਾਂ ਮੀਡੀਆ ਕੀ ਨਾ ਆਪਣੇ ਪਰਿਵਾਰ ਵੱਲੋਂ ਮੈਂ ਧੰਨਵਾਦ ਕਰਨਾ ਹੈ ਕੱਲ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਸਾਡੀ ਮੀਟਿੰਗ ਹੋਈ ਸੀ ਪਰਿਵਾਰ ਦੀ ਭਗਵੰਤ ਸਿੰਘ ਮਾਨ ਜੀ ਨਾਲ ਉਹਨਾਂ ਦੇ ਰੈ residense ਸਾਢੇ 11 ਵਜੇ ਉਹਨਾਂ ਨਾਲ ਬੜੇ ਸੁਖਾਵੇ ਮਾਹੌਲ ਚ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਾਡੇ ਪਰਿਵਾਰ ਨੇ ਸਾਡੇ ਨਾਲ ਜੋ ਸਾਡੇ ਪਰਿਵਾਰ ਨਾਲ ਜੋ ਇੱਥੇ ਹੋਇਆ ਉਹ ਕਰਨਲ ਸਾਹਿਬ ਨੇ ਸਾਰੀ ਗੱਲ ਮਾਨ ਸਾਹਿਬ ਦੇ ਧਿਆਨ ਚ ਲਿਆਂਦੀ 1 ਟੂ 1 ਬੈਠਕ ਉਦੇ باوجود ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਡੀ ਪ੍ਰਵਾਦ ਨੂੰ ਠੀਕ ਕਹਿੰਦੇ ਮੈਨੂੰ ਬੜਾ ਦੁੱਖ ਹੋਇਆ ਕਿ ਜੋ ਪ੍ਰਵਾਦ ਨਾਲ ਵਾਪਰਿਆ ਉਹ ਨਹੀਂ ਚਾਹੀਦਾ ਸੀ ਤੁਹਾਡੇ ਵਰਗੇ ਪ੍ਰਵਾਦ ਨਾਲ ਵਾਪਰਿਆ ਕਿਸੇ ਵੀ 3.5 ਕਰੋੜ ਜਿਹੜੇ ਪੰਜਾਬ ਦੇ ਵਸਨੀਕ ਨੇ ਉਹਨਾਂ ਨਾਲ ਵੀ ਹੋਣਾ ਨਹੀਂ ਚਾਹੀਦਾ ਸੀ ਉਹਨਾਂ ਦਾ ਦੁੱਖ ਉਹਨਾਂ ਨੇ ਮਨਾਇਆ ਬਕਾਇਦਾ ਮੀਟਿੰਗ ਤੋਂ ਬਾਅਦ ਗੱਡੀ ਤੱਕ ਛੱਡਣ ਨੂੰ ਆਏ ਮਾਨ ਸਾਹਿਬ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਆਪਣੇ OSD ਨੂੰ ਕਿਹਾ ਕਿ 5 ਵਜੇ ਡੀਜੀਪੀ ਚੀਫ ਸੈਕਟਰੀ ਹੋਮ ਸੈਕਟਰੀ ਨੂੰ ਬੁਲਾਇਆ ਜਾਵੇ ਤੇ ਕਹਿੰਦੇ ਢਿੱਲੋ ਸਾਹਿਬ ਸ਼ਾਮ ਨੂੰ 6 ਵਜੇ ਤੁਹਾਨੂੰ ਆਪ ਸਾਡਾ ਵੋਇਸਟੀ ਫੋਨ ਕਰਕੇ ਖੰਨੂ ਪ੍ਰਸ਼ਕਵਿਰੀ ਦੇਊਗਾ ਪੰਜਾਬ ਸਰਕਾਰ ਸਖਤੋ ਸਖਤ ਕਾਰਵਾਈ ਕਰੂਗੀ ਸਾਨੂੰ ਬੜੀ ਖੁਸ਼ੀ ਹੋਈ ਉਸ ਦੀ ਮੈਂ ਬਾਹਰ ਆ ਕੇ ਮੀਡੀਆ ਦੇ ਸਾਥੀਆਂ ਨੂੰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਨੂੰ ਸਲੂਟ ਕੀਤਾ ਮਿਸਿਸ ਬਾਠ ਨੇ ਵੀ ਕੀਤਾ ਮੇਰੇ ਸਿਸਟਰ ਇਨ ਲਾ ਨੇ ਕਿ ਅਸੀਂ ਬੜੇ ਖੁਸ਼ ਸੀਗੇ ਕਿ ਸ਼ਾਮ ਨੂੰ 6 ਵਜੇ ਸਾਡੇ ਪਰਿਵਾਰ ਨਾਲ ਇਨਸਾਫ ਹੋ ਜਾਣਾ ਹੈ ਮਹਿਮਾਨ ਸਾਹਿਬ ਜੀ ਪੂਰੀ ਉਹਨਾਂ ਦੀ ਤਾਰੀਫ਼ ਕੀਤੀ ਮੀਡੀਆ ਚ ਵੀ ਮਾਨ ਸਾਹਿਬ ਬਹੁਤ ਵਧੀਆ ਇਨਸਾਨ ਹੈ ਗੱਡੀ ਤੱਕ ਛੱਡਣ ਆਏ ਤੇ ਮਾਨ ਸਾਹਿਬ ਨੇ ਮੇਰੇ ਸਿਸਟਰ ਇਨ ਲਾ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਆ ਤੁਹਾਨੂੰ ਇਨਸਾਫ ਮਿਲੂਗਾ ਤੇ ਉਹ ਇਨਸਾਫ ਅਸੀਂ ਕੱਲ ਦੇ 6 ਵਜੇ ਦੇ ਉਡੀਕ ਰਹੇ ਆ ਹੁਣ 3 ਵਜੇ ਦੀ ਦੁਪਹਿਰ ਦੇ ਜੋ ਇਨਸਾਫ ਦੀ ਸੀ ਉਮੀਦ ਰੱਖਦੇ ਸੀ ਉਹ ਮੈਨੂੰ ਦਿਖ ਨਹੀਂ ਰਿਹਾ ਕਿਤੇ ਕਿਉਂਕਿ ਬੜੇ ਦੁਖ ਨਾਲ ਕਹਿਣਾ ਪੈ ਰਿਹਾ ਹੈ ਕਿ ਕਿਤੇ ਤਾਂ ਮਾਨ ਸਾਹਿਬ ਕਹਿ ਰਹੇ ਸੀ ਕਿ ਕਿਉਂ ਦੇ ਪੰਜਾਬ ਦੇ ਧੀਆ ਪੰਜਾਬ ਦੀਆਂ ਨੂੰਹਾਂ ਸਾਰੇ ਮੇਰਾ ਪਰਿਵਾਰ ਹੈ ਤੇ ਮਾਨ ਸਾਹਿਬ ਨੇ ਮਿਸਿਸ ਬਾਦ ਤੇ ਮੇਰੇ ਸਿਸਟਰ ਨਾਲੇ ਹੱਥੇ ਸਿਰ ਰੱਖ ਕੇ ਕਿਹਾ ਸੀ ਕਿ ਤੁਹਾਨੂੰ ਇਨਸਾਫ ਮਿਲੂਗਾ ਚਿੰਤਾ ਨਾ ਕਰੋ ਕਿੱਥੇ ਗਿਆ ਹੋ ਇਨਸਾਫ ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਸਿਰਫ ਜਿਵੇਂ ਸਾਨੂੰ ਪਟਿਆਲਾ ਪੁਲਿਸ ਨੇ ਐਫ ਆਈ ਆਰ ਕਰਨ ਤੋਂ ਲੈ ਕੇ ਸਸਪੈਂਸ਼ਨ ਤੱਕ ਗੋਲ-ਗੋਲ ਘਮਾਈ ਗਈ ਹੈ ਸਾਨੂੰ ਕਿ ਸਾਨੂੰ ਉਹੀ ਚੱਕਰ ਜੀ ਮਾਨ ਸਾਹਿਬ ਨੇ ਘੁਮਾਇਆ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਕਿ ਜੇ ਤੁਸੀਂ ਸਾਡੇ ਨਾਲ ਇਨਸਾਫ ਨਹੀਂ ਕਰਨਾ ਸੀ ਤਾਂ ਫਿਰ ਉੱਥੇ ਇਹ ਡਰਾਮਾ ਕਿਉਂ ਕੀਤਾ ਗਿਆ ਸਾਡੇ ਨਾਲ ਬੁਲਾ ਕੇ ਉੱਥੇ ਪਰਿਵਾਰ ਨਾਲ ਤੇ ਸ਼ਾਮ ਨੂੰ ਸਾਨੂੰ ਸੁਨੇਹਾ ਆ ਰਿਹਾ ਹੈ ਕਿ ਨਾਨਕ ਸਿੰਘ ਦਾ ਤਵਾਰਲਾ ਕਰ ਦਿੰਦੇ ਆ ਕਿ ਤੁਸੀਂ ਸੀਬੀਆਈ ਇਨਕੁਆਇਰੀ ਦੀ ਮੰਗ ਛੱਡ ਦਿਓ ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਸਰਕਾਰ ਦੀ ਮੈਂ ਕੁਝ ਨਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਕੀ ਡੀਜੀਪੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਚਾਰ ਐਸਐਚਓਜ਼ ਨੂੰ ਚਾਰ ਇਨਸਪੈਕਟਰਜ਼ ਨੂੰ ਬਚਾਉਣ ਕਰਕੇ ਕਿ ਸਾਡੇ ਨਾਲ ਬਾਲੀਅਨ ਕਰ ਰਹੇ ਕਿ ਅਸੀਂ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਹਾਂ ਅਸੀਂ ਸਾਰੇ ਤੁਹਾਡੀ ਗੱਲ ਮੰਨ ਲੈਂਦੇ ਹਾਂ ਤੁਸੀਂ ਹਾਈ ਕੋਰਟ ਤੋਂ 3 ਤਰੀਕ ਨੂੰ ਸਾਡਾ ਹਾਈ ਕੋਰਟ ਲੱਗਿਆ ਹੋਇਆ ਹੈ ਜਾਂ ਇਸ ਇਸ਼ੂ ਤੇ ਤੁਸੀਂ ਵੇ ਇਨਕੁਆਰੀ ਮਾਰ ਕੇ ਆਸੇ ਕਿ ਤੁਸੀਂ ਉਥੇ ਐਫੀਡੇਵਿਟ ਦੇ ਦਿਓ ਕਿ ਅਸੀਂ ਸਿੱਟ ਤੋਂ ਸੰਤੋਸ਼ਟ ਹੈ ਮੈਂ ਕੁਛ ਨਹੀਂ ਸੋਚਣਾ ਕਿਉਂ ਕੀ ਤੁਹਾਡੀ ਮਜਬੂਰੀ ਹੈ ਪੰਜਾਬ ਸਰਕਾਰ ਦੀ ਡੀਜੀਪੀ ਸਾਹਿਬ ਜੀ ਮੈਂ ਪੁੱਛਣਾ ਚਾਹੁੰਦਾ ਕਿ ਕੈਮਰੇ ਤੇ ਕੀ ਮਜਬੂਰੀ ਹੈ ਸਾਡੇ ਪਰਿਵਾਰ ਨਾਲ ਤੁਸੀਂ ਐ ਸਾਨੂੰ ਇਨਸਾਫ ਦੇਣ ਲਈ ਵੀ ਸਾਡੇ ਤੇ ਸ਼ਰਤਾ ਰੱਖੋਗੇ ਕੀ ਇਥੇ ਆਮੰਗਾ ਇਨਸਾਫ ਲੈ ਸਕਦੇ ਇਸ ਏਜ ਹਾਲਾਤਾਂ ਚ ਅਤੇ ਮੈਨੂੰ ਹੋਰ ਇਹਨਾਂ ਤੇ ਸ਼ੱਕ ਪਈ ਜਾਂਦਾ ਕਿ ਇੰਨਾ ਇਹਨਾਂ ਤੇ ਕੀ ਡਰ ਪੈ ਗਿਆ ਇਹਨਾਂ ਨੂੰ ਕਿ ਜੇ ਸੀਬੀਆਈ ਇਨਕੁਆਰੀ ਹੋਊਗੀ ਤਾਂ ਕੀ ਖੋਲਝੂਗਾ ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ कि ਜਿਹੜੇ ਇਨਕਾਊਂਟਰ ਵੀ ਹੋਏ ਨੇ ਮੇਰੇ ਪਿੱਛੇ ਤੇ ਤੁਸੀਂ ਪਤਾ ਹੀ ਰਾਜਪੁਰੇ ਤੋਂ ਆ ਕੇ ਗਿਆ ਪਰਿਵਾਰ ਉਹਦੀ ਜਾਣਕਾਰੀ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦਿੱਤੀ ਪਰसों ਉੱਥੇ ਬੈਠ ਕੇ ਦਿੱਲੀ 1 ਟੂ 1 ਬੈਠ ਕੇ ਦਿੱਤੀ ਹੈ ਉਹਨਾਂ ਨੂੰ ਤੇ ਜਿਹੜੀਆਂ ਮੈਨੂੰ ਧਮਕੀਆਂ ਆ ਰਹੀਆਂ ਇਨਡਾਇਰੈਕਟ ਵੇ ਪ੍ਰਸ਼ਾਸਨ ਵੱਲੋਂ ਕਿ ਢਿੱਲੋਂ ਨੂੰ ਕਿਸੇ ਤਰੀਕੇ ਰੋਕਿਆ ਜਾਵੇ ਮੈਂ ਕੈਮਰੇ ਤੇ ਕਹਿਣਾ ਚਾਹੁੰਦਾ ਢਿੱਲੋਂ ਰੁਕਣ ਵਾਲਾ ਨਹੀਂ ਹੈ ਗਰਦਨ ਲਵਾ ਦਾਂਗੇ ਲੇਕਿਨ ਪਿੱਛੇ ਨਹੀਂ ਹਟੂੰਗਾ ਮੈਂ ਕਿਉਂਕਿ ਜੇ ਅਸੀਂ ਇਨਸਾਫ ਦੀ ਲੜਾਈ ਜਿਆ ਤੇ ਨਾਕ ਇਹਨੂੰ ਕਿਸੇ ਅੰਜਾਮ ਤੇ ਲੈ ਕੇ ਗਏ ਕੱਲ ਨੂੰ ਅੱਜ ਸਾਡੀ ਵਾਰੀ ਹੈ ਕੱਲ ਨੂੰ ਤੁਹਾਡੀ ਵਾਰੀ ਆਊਗੀ ਸਰ ਸਭ ਕੌਣ ਦੇ ਰਹਿਤਨ ਕੀ ਹੈ ਕੋਈ ਹਰਕਤ ਕੀ ਹੈ ਕੀ ਕੌਣ ਦੇ ਦੇ ਰਿਹਾ ਦੇਖੋ ਮੈਂ ਤੁਹਾਡੇ ਜਿਹਾ ਜੇ ਤੁਸੀਂ ਮੀਡੀਆ ਦੇ ਮੇਰੇ ਸਾਥੀ ਹੋ ਤੁਸੀਂ ਮੈਨੂੰ ਆਫ ਦਿ ਰਿਕਾਰਡ ਕੋਈ ਗੱਲ ਦੱਸਦੇ ਹੋ ਕੁਲਵਿੰਦਰ ਜੀ ਕਿ ਢਿੱਲੂ ਸਾਹਿਬ ਆ ਚੀਜ਼ ਤੁਹਾਡੇ ਵਾਲੀ ਗੱਲ ਹੋ ਰਹੀ ਸੀ ਕਿਤੇ ਹੁਣ ਮੇਰਾ ਫਰਜ਼ ਨਹੀਂ ਮੰਨਦਾ ਕਿ ਮੈਂ ਆਪਣੇ ਇੱਕ 베ਜੀ ਸਾਹਿਬ ਦਾ ਨਾਮ ਲਾਂ ਤੁਹਾਡਾ ਨਾਮ ਲਵਾਂ ਆਹੋ ਪੁਲਿਸ ਦੇ ਅਫਸਰ ਨੇ ਜ਼ਿੰਮੇਵਾਰ ਵਿਅਕਤੀ ਨੇ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਢਿੱਲੂ ਸਾਹਿਬ ਨੂੰ ਬਚਾ ਕਰ ਲ ਅਤੇ ਇਹਨਾਂ ਥੋੜਾ ਤਰ੍ਹਾਂ ਦੇ ਪਰਚੇ ਥੋੜੇ ਜਿਹਾ ਪਾਉਣ ਦੀ ਸਾਜ਼ਿਸ਼ ਕਰ ਰਹੇ ਨੇ ਮੈਂ ਆਪਰੇ ਸ਼ੁਕਲਾ ਜੀ ਨੂੰ ਵੀ ਕੱਲ ਕਿਹਾ ਕਿ ਜੇ ਤੁਸੀਂ ਮੇਰੇ ਤੇ ਇਹ ਜੇ ਮੈਨੂੰ ਸਾਜ਼ਿਸ਼ਾ ਦਾ ਪਤਾ ਲੱਗ ਰਿਹਾ ਤੇ ਜੇ ਜੇ ਪੰਜਾਬ ਸਰਕਾਰ ਡੀਜੀਪੀ ਸਾਹਿਬ ਪਾਉਣਾ ਚਾਹਦੇ ਉਹ ਵੀ ਪਾ ਕੇ ਦੇਖ ਲਓ ਆ ਵੀ ਚਾਹ ਪੂਰਾ ਕਰ ਲਓ ਮੈਂ ਤਾਂ ਕਹਿੰਦਾ ਓਪਨ ਓਪਨਲੀ ਕਹਿ ਰਿਹਾ ਮੈਂ ਜਦੋਂ ਆਪਾਂ ਚਾਰ ਜਿਹੜੇ ਪੁਲਿਸ ਮਾਈਨਾਂ ਦੇ ਨਾਮ ਉੱਤੇ ਨਾਮ ਲਏ ਜਿਹੜੇ ਆਪਾਂ ਨੂੰ ਇੱਕਦਾਂ ਤਾਹਾਂ ਜੀ ਕੌਣ ਦੇ ਦੇ ਤਾਂ ਵੀ ਆਪਾਂ ਕੋਈ ਮੈਨੂੰ ਪੁਲਿਸ ਅਫਸਰਾਂ ਨੇ ਦੱਸਿਆ ਜੀ ਜਿਹੜੇ ਮੇਰੇ ਸ਼ੁਭ ਚਿੰਤਕ ਨੇ ਉਹ ਕਹਿੰਦੇ ਨੇ ਤੁਸੀਂ ਥੋੜੇ ਸਲੋ ਹੋ ਜਾਓ ਥੋੜਾ ਵਿਚਾਰ ਰੱਖੋ ਮੈਂ ਕਹਾ ਸਲੋ ਹੋਣਾ ਦਾ ਮਤਲਬ ਨਹੀਂ ਮੈਂ ਹੱਕ ਸੱਚ ਦੀ ਲੜਾਈ ਲੜਦਾ ਹਾਂ ਐਂਡ ਤੱਕ ਲੜੂੰਗਾ ਡੰਕੇ ਦੀ ਚੋੜ ਤੇ ਲੜਾਂਗੇ ਜਾਂ ਤਾਂ ਉਹ ਵੀ ਨਾ ਮੇਰੇ ਜ ਕੋਈ ਇੱਕ ਸਾਡੇ ਪਰਿਵਾਰ ਚ ਗਮੀ ਹੋਵੇ ਪਹਿਲਾਂ ਤਾਂ ਕਹਿੰਦੇ ਜੀ ਥਾਬੇ ਵਾਲੇ ਤੇ ਉਸ ਤੋਂ ਪਹਿਲਾਂ ਐਫ ਆਈ ਆਰ ਤੁਹਾਨੂੰ ਸਾਰੀ ਗੱਲਾਂ ਦਾ ਪਤਾ ਹੀ ਹੈ ਅੱਜ 13 ਤਰੀਕ ਦੀ ਘਟਨਾ ਹੋਵੇ ਅੱਜ 1 ਅਪ੍ਰੈਲ ਹੋਗੀ ਕਿ ਸਾਨੂੰ ਇਨਸਾਫ ਦੀ ਉਮੀਦ ਲੱਗਦੀ ਨਹੀਂ ਪੰਜਾਬ ਸਰਕਾਰ ਤੋਂ ਪੂਰੀ ਪੰਜਾਬ ਸਰਕਾਰ ਦੇ ਉਪ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲ ਕੇ ਰਾਜਨਾਥ ਸਿੰਘ ਨੂੰ ਮਿਲ ਕੇ ਆਏ ਉਹਨਾਂ ਨੇ ਕੀ ਆਸਤੂਨ ਚਾ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਸੈਂਟਰ ਸਿੱਟਾ ਦਖਲ ਦਿਂਦਾ ਲੇਕਿਨ ਰਾਜਨਾਥ ਸਿੰਘ ਜਿਹਨੂੰ ਮਿਲਣ ਦੇ ਦੋ ਮਕਸਦ ਸੀਗੇ ਕੀ ਕਰਨ ਸਾਹਿਬ ਡਿਫੈਂਸ 'ਚ ਕੰਮ ਕਰਦੇ ਨੇ ਆਪਣੇ ਰਾਜਨਾਥ ਸਿੰਘ ਦੀ ਡਿਫੈਂਸ ਮੰਤਰੀ ਨੇ ਉਹਨਾਂ ਦੇ ਧਿਆਨ 'ਚ 1 ਟੂ 1 ਪਰਵਾਦ ਐਜ਼ ਅ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਧਿਆਨ 'ਚ ਲਿਆਉਣ ਦਾ ਫਰਜ਼ ਬੰਦਾ ਸੀ ਮੇਰਾ ਉਹਨਾਂ ਨੇ ਪੂਰੀ ਪਛਤੀ ਮੈਨੂੰ ਸਾਡੀ ਪੂਰੀ ਪਰਿਵਾਰ ਦੀ ਗੱਲ ਸੁਣੀ ਆਪਣੇ ਘਰੇ ਬਾਕੀ ਮੀਟਿੰਗਾਂ ਰੱਦ ਕਰਕੇ ਪੂਰੀ ਸਾਡੇ ਪਰਿਵਾਰ ਦੀ ਗੱਲ ਸੁਣੀ ਉਹਨਾਂ ਨੇ ਉਹਨਾਂ ਨੇ ਉਹਨਾਂ ਨੂੰ ਸਾਰੀ ਜਾਣਕਾਰੀ ਸੀ ਲੇਕਿਨ ਕਈ ਚੀਜ਼ਾਂ ਕਰਨ ਸਾਹਿਬ ਨੇ ਆਪ ਦੱਸਿਆ ਕਿ ਮੇਰਾ ਆਈ ਕਾਰਡ ਕਿਵੇਂ ਖਿੱਚਿਆ ਗਿਆ ਇੱਕ ਕਰਨਲ ਦਾ ਸਿਟਿੰਗ ਕਰਨਾ ਲਈ ਕਿ ਐਸਐਚਓ ਹੋਰੀ ਐ ਕਾਰਡ ਖਿੱਚਣ ਪਤਾ ਹੋਵੇ ਵੀ ਆਫਸਰ ਹੈ ਸਾਰੀ ਗਲਤ ਰਾਜਨਾ ਸਿੰਘ ਦੱਸਿਆ ਉਹਨਾਂ ਨੇ ਕਿਹਾ ਕੋਈ ਚਿੰਤਾ ਨਾ ਕਰੋ ਉਹਨ assi ਦੇਖਾਂਗੇ ਕਿ ਮੈਨੂੰ ਅੰਤਮ ਤੱਕ ਲੈ ਕੇ ਜਾਣਾ ਆਹ ਕਹਿੰਦੇ ਥੋੜੇ ਦਿਨ ਨਹੀਂ ਹੱਥ ਪਾਇਆ ਆ ਪੂਰੀ ਇੰਡੀਅਨ ਆਰਮੀ ਤੇ ਹੱਥ ਪਿਆ ਮਿੱਤੇ ਮਹਾਨਦਾਰ ਅਫਸਰ ਤੇ ਹੱਥ ਪਿਆ ਕਿ ਲੋ ਸਰ ਤੁਸੀਂ ਕਹਿੰਦੇ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਸੀਐਨਆਈ ਚਾਲ ਛੱਡੋ ਇਹ ਪ੍ਰੈਸ਼ਰ ਜਿਹੜੇ ਡਿਪਾਰਟਮੈਂਟ ਨੂੰ ਤੁਹਾਨੂੰ ਤੁਹਾਡੇ ਤੇ ਆਇਆ ਹੈ ਜਦੋਂ ਤੁਹਾਨੂੰ ਬੀਸੀਪੀ ਤੇ ਆਇਆ ਹੈ ਉਹਨੂੰ ਰਹੀਏ ਇਸ ਤਰ੍ਹਾਂ ਆਹ ਜੀ ਮੈਂ ਆਪਣੇ ਸੋਰਸਸ ਡਿਸਕਲੋਸ ਨਹੀਂ ਕਰ ਸਕਦੇ ਹਾਂ ਜੀ ਕਿਉਂਕਿ ਆਹ ਸੋਰਸਸ ਜਿਹੜੇ ਇਨਪੁਟ ਹੁੰਦੀਆਂ ਨੇ ਕਿਸੇ ਵੀ ਤਰ੍ਹਾਂ ਨਹੀਂ ਕਦੇ ਵੀ ਡਿਸਕਲੋਸ ਕੋਈ ਵਸਿਆਣਾ ਬੰਦਾ ਨਹੀਂ ਕਰਦਾ ਹੁੰਦਾ ਆਹ ਜਿਹਨੇ ਜਿੱਥੇ ਗੱਲ ਕੀਤੀ ਡੀਜੀਪੀ ਸਾਹਿਬ ਨੂੰ ਪਤਾ ਹੈ ਮੈਂ ਕੀ ਕਹਿਣਾ ਚਾਹ ਰਿਹਾ ਹਾਂ ਗੌਰਵ ਯਾਦਵ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਨੇ ਕਿਹਨੂੰ ਭੌਂਰ ਕੇ ਕਿਹਾ ਹੈ ਕਿ ਤੁਸੀਂ ਕਰਨਲ ਸਾਹਿਬ ਨਾਲ ਗੱਲ ਕਰੋਗੇ ਤੁਹਾਡੀ ਆ ਮੰਗਾ ਮੰਨ ਲੈਂਦੇ ਆਸੀਂ ਤੁਸੀਂ ਸੀਬੀਆਈ ਆਪਣਾ ਐਫੀਡੇਵਿਟ ਦੇ ਦਿਓ ਤਿੰਨ ਤਰੀਕ ਨੂੰ ਤੇ ਤੁਹਾਡੇ ਨਾਲ ਆਈ ਕਰਕੇ ਇਨਸਾਫ ਕਰ ਲੈਂਦੇ ਸਿੱਟ ਤੇ ਤੁਸੀਂ ਕਹੋ ਸਿੱਟ ਤੇ ਸਾਨੂੰ ਵਿਸ਼ਵਾਸ ਕਿਉਂ ਵਿਸ਼ਵਾਸ ਕਰੀਏ ਅਸੀਂ ਸਿੱਟ ਤੇ ਪਰ ਦੋ ਤਰੀਕ ਨੂੰ ਮਾਇਆ ਸਰਕਰੋਂ ਦੇ ਵਿੱਚ ਸਿੱਟ ਨੇ ਦੋਨਾਂ ਤਰ੍ਹਾਂ ਨੂੰ ਭੁਲਾਇਆ ਨਹੀਂ ਸੈਟਅਪ ਦਾ ਕੰਮ ਕਰਦੀ ਇਹ ਕੱਲ ਵੀ ਆਈ ਹੋਈ ਸੀ ਸਿੱਟੇ 'ਚ ਇਹ ਗਾਈ ਸਾਹਿਬ ਆਈ ਹੋਈ ਸੀ ਮੈਨੂੰ ਪਤਾ ਹੈ ਠੀਕ ਸਰਕਰੋਂ ਸਾਰਾ ਮੌਕੇ ਤੇ ਵੀ ਦੇਖ ਕੇ ਆਏ ਹੈ ਲੇਕਿਨ ਮੈਂ ਪੁੱਛਣਾ ਚਾਹੁੰਦਾ ਹੈ ਕਿ ਸੀਬੀਆਈ ਇਨਕੁਆਇਰੀ ਤੋਂ ਪੰਜਾਬ ਸਰਕਾਰ ਨੂੰ ਡੀਜੀਪੀ ਸਾਹਿਬ ਨੂੰ ਇਹ ਇਹਨਾਂ ਦੇ ਪੂਰੇ ਸਿਸਟਮ ਨੂੰ ਕੀ ਪਰਹੇਜ ਹੈ ਜੇ ਸੀਬੀਆਈ ਸੀਬੀਆਈ ਇਨਕੁਆਇਰੀ 'ਚ ਅਸੀਂ ਦੋਸ਼ੀ ਪਾਏ ਜਾਵਾਂਗੇ ਸਜ਼ਾ ਸਾਨੂੰ ਵੀ ਬਰਾਬਰ ਦੀ ਹੋਣੀ ਹੈ ਕਰਨਲ ਸਾਹਿਬ ਨੂੰ ਵੀ ਹੋਣੀ ਹੈ ਜਿਵੇਂ ਲੱਗਦਾ ਨਹੀਂ ਕਿ ਕੇਂਦਰ ਦੇ ਅਧੀਨ ਹੁੰਦੀਆਂ ਨੇ ਏਜੰਸੀਆਂ ਤੋਂ ਉਹਦਾ ਪ੍ਰਭਾਵੀ ਜਿਹੜਾ ਕਿਤੇ ਪਾਇਆ ਜਾ ਸਕਦਾ ਦੇਖੋ ਜਿਹੜੀਆਂ ਪ੍ਰਭਾਵ ਦੀ ਗੱਲ ਨਹੀਂ ਹੈ ਜਿਹੜੀਆਂ ਏਜੰਸੀਆਂ ਨਿਰਪੱਖ ਹੁੰਦੀਆਂ ਨੇ ਜਿਵੇਂ ਸੀਬੀਆਈ ਹੈ ਹੋਰ ਏਜੰਸੀਆਂ ਹੈਗੀਆਂ ਆਈਬੀ ਹੈ ਇੰਨਾ ਹੀ ਹੈ ਆ ਇੰਡੀਪੈਂਡੈਂਟ ਇਨਕੁਆਰੀ ਕਰਦੀਆਂ ਨੇ ਜੋ ਇਨਕੁਆਰੀ ਇਹਨਾਂ ਨੇ ਕਰਦੀ ਇਹਨਾਂ ਨੇ ਕੱਲੀ-ਕੱਲੀ ਚੀਜ਼ ਦਾ ਲੋਕੇਸ਼ਨ ਚੈੱਕ ਕਰ ਲਦੀਆਂ ਕਰਨਲ ਸਾਹਿਬ ਕਿੰਨੇ ਵਜੇ ਚੱਲੇ ਸੀ ਕਿੰਨੇ ਵਜੇ ਪਹੁੰਚੇ ਸੀ ਕੀ ਟਾਬਰ ਲੋਕੇਸ਼ਨ ਸੀ ਜਿਹੜੇ 12 ਬੰਦੇ ਇੱਥੇ ਸੀਗੇ ਉਹਨਾਂ ਦੀ ਟਾਬਰ ਲੋਕੇਸ਼ਨ ਕਿੱਥੇ ਸੀ ਕਿੱਥੋਂ ਆਏ ਸੀ ਕਿਵੇਂ ਕੁੱਟਮਾਰ ਕੀਤੀ ਜਿਹੜੀ ਵੀਡੀਓਜ਼ ਆ ਕਿੱਥੋਂ ਕਿਵੇਂ ਸੀਐਫਐਸਐਲ ਦੀ ਰਿਪੋਰਟ ਆ ਸਾਰੀ ਉਹਨੇ ਦੁੱਧ ਦਾ ਦੁੱਧ ਸਾਰਾ ਕਲੀਅਰ ਕਰ ਦੇਣਾ ਹੈਗਾ ਤੇ ਸਾਡੇ ਸਾਡੇ ਜਿਹੜੇ ਨਾਇਕ ਗਾਂ ਜਾਇਆ ਜਾਂ ਸਾਡੇ ਸਟੇਟ ਆਉਣ ਕਰਦੇ ਸਨ ਦੇਖੋ ਮੇਰੀ ਗੱਲ ਸੁਣੋ ਹਾਈ ਕੋਰਟ ਸੇ ਨੇ ਐਫੀਡੇਵਿਟ ਦਿੱਤਾ ਨਾਨਕ ਸਿੰਘ ਜੀ ਨੇ ਉੱਥੇ ਦਿੱਤਾ ਕਿ ਮੈਨੂੰ 12 ਵਜੇ ਪਤਾ ਚੱਲਦਾ ਜੀ 12 ਵਜੇ ਪਤਾ ਚੱਲਦਾ ਇਨਸੀਡੈਂਟ ਦਾ ਜਦਕਿ ਇਹਨਾਂ ਦੇ ਮੁੰਸ਼ੀ ਨੂੰ ਰਾਤ ਹੀ ਪਤਾ ਲੱਗੇ ਜਦੋਂ ਮੈਂ ਕੰਟਰੋਲ ਰੂਮ ਤੋਂ ਫੋਨ ਕੀਤਾ ਸੀ ਫੇ ਦੂਜੀ ਗੱਲ ਜਦੋਂ ਹਾਈ ਕੋਰਟਸ ਉੱਥੇ ਮੈਂ ਐਫੀਡੇਵਿਟ ਦਿੱਤਾ 28 ਤਰੀਕ ਨੂੰ ਜੱਜ ਸਾਹਿਬ ਜੱਜ ਸਾਹਿਬ ਦੇ ਪੇਸ਼ ਹੋਇਆ ਮੈਂ ਉੱਥੇ ਸੀ ਹਾਈ ਕੋਰਟ ਦੇ ਵਿੱਚ ਮੈਂ ਕਿਹਾ ਐਫੀਡੇਵਿਟ ਠੁਠਾ ਦੇ ਰਹੇ ਨੇ ਮੈਂ ਵਕੀਲ ਨੂੰ ਕਿਹਾ ਮੈਂ ਕਿਹਾ 14 ਤਰੀਕ ਨੂੰ ਸਵੇਰੇ 7 ਵਜੇ ਸਵੇਰੇ 7 ਵਜੇ ਨਾਨਕ ਸਿੰਘ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਮੈਨੂੰ ਕੌਣ ਕੀਤਾ ਮੈਂ ਪਰਿਵਾਰ ਨਾਲ ਗੱਲ ਕਰਾਈ ਮੇਰੇ ਨਾਲ ਕਰਾਈ ਤੇ ਝੂਠ ਕਿਉਂ ਬੋਲਦੇ ਨੇ ਐਫੀਡੀ ਵੀ ਝੂਠਾ ਸਾਬ ਵਿੱਚ ਹੋਇਆ ਨਾ ਤਾਂ ਫਿਰ ਇਹੀ ਜੀ ਚੀਜ਼ਾਂ ਆਪਾਂ ਕਿਉਂ ਕਰ ਰਹੇ ਆ ਜਿਹੜੀਆਂ ਜਿਹੜੀਆਂ ਚੀਜ਼ਾਂ ਗੱਲੋਂ ਸਾਹਮਣੇ ਆ ਜਾਣਗੀਆਂ ਲੋਕਾਂ ਦੇ ਆਪਾਂ ਝੂਠ ਬੋਲ ਕੇ ਕੀ ਇਨਸਾਫ ਦੀ ਉਮੀਦ ਰੱਖ ਸਕਦੇ ਸਿੱਟੇ ਮੁੱਖ ਮੰਤਰੀ ਨੇ ਐਲ ਕਰ ਗਿਆ ਕਿ ਜੇ ਆਪ ਰਿਤੂ ਬਾਖਣੇ ਗਲਤੀ ਆ ਕਿ ਮੇਰੇ ਸੱਤੇ ਹੱਥ ਆ ਗਿਆ ਤੇ 6 ਵਾਲੀ ਤੱਕ ਅਸੀਂ ਅਨਾਉਂਸਮੈਂਟ ਕਰਾਂਗੇ ਅਨਾਉਂਸਮੈਂਟ ਤੇ ਕਦੋਂ ਕਿਤੇ ਮੈਂ ਉਹ ਵੀ ਤਾਂ ਕੁਛ ਨਾ ਚਾਹਣਾ ਹੀ ਵੀ ਤਕਰੀਬਨ 1 ਕਿੱਟੇ ਹੋਗੇ ਕੱਲ ਦੀ ਅਨਾਊਂਸਮੈਂਟ ਨੂੰ ਡਿਗਰੇ ਸੀ ਕੱਲ ਰਾਤ ਸ਼ਾਮ ਨੂੰ ਟੀਵੀ ਦੇ ਅੱਗੇ ਬੈਠੇ ਰਹੇ ਪੱਤਰਕਾਰਾਂ ਨੇ ਫੋਨ ਆਇਆ ਤੁਹਾਡੇ ਵੀ ਭਾਈਚਾਰੇ ਦੇ ਆ ਰਹੇ ਸੀ ਮਿੱਟਲੋ ਸਾਹਿਬ ਕੋਈ ਇਨਪੁਟ ਆਈ ਕੋਈ ਗੱਲ ਆਈ ਅ ਮੇਰੀ ਸਿਸਟਰ ਨੇ ਲਾਉਣ ਹੈ ਸੁਵੀਰ ਉਹ ਐਸਟੀ ਹੈ ਨਾ ਦਾ ਮਾਨ ਸਾਹਿਬ ਦਾ ਉਹਨੂੰ ਕਾਲ ਕੀਤਾ ਕੱਲ ਦਾ ਫੋਨ ਹੀ ਨਹੀਂ ਚੱਕ ਰਿਹਾ ਉਹ ਉਹਨੂੰ ਮੈਸੇਜ ਕੀਤਾ ਵੀ ਤੁਸੀਂ ਫੋਨ ਨੰਬਰ ਦੇਣਾ ਹੀ ਕਾਹਦੀ ਸੀ ਜੇ ਤੁਸੀਂ ਸਾਡੇ ਪਰਿਵਾਰ ਦੇ ਸੁਣਵਾਈ ਨਹੀਂ ਕਰਨੀ ਫੋਨ ਨਹੀਂ ਚੱਕਣਾ ਫਿਰ ਫੋਨ ਦੇ ਨੰਬਰ ਦੇਣਾ ਮਤਲਬ ਕੀ ਤੁਹਾਡਾ ਤੁਸੀਂ ਐਸਾ ਤੁਹਾਡੇ ਵਿੱਚ ਵਿੱਚ ਬਾਤਾਂ ਹੋ ਰਹੀਆਂ ਰੀਅਲ ਸਿਚੁਏਸ਼ਨ ਆਉਂਦੀ ਮੇਰੇ ਜੀ ਵਾਈਫ ਦੇ ਸਿਸਟਰ ਇਨ ਲਾ ਹਨ ਮੇਰੇ ਮੇਰੀ ਵਾਈਫ ਦੀ ਫਸਟ ਕਜ਼ਨ ਹੈ ਜੇ ਜਿਹੜੀ ਤੁਸੀਂ ਉਹਨਾਂ ਦੇ ਸਿਰ ਤੇ سپورਟ ਕਰ ਰਹੇ ਹੋ ਉਹ ਨਹੀਂ ਤੁਸੀਂ ਪਾਰਟੀ ਵਾਲਾ ਨਹੀਂ ਹੈ ਤੁਸੀਂ ਇੰਡੀਪੈਂਡੈਂਟ ਕਾਹੋ ਮੈਂ ਇੱਕ ਮੇਰੇ ਨਾਲ ਕੋਈ ਭਾਜਪਾ ਦਾ ਬੰਦਾ ਨਹੀਂ ਬੈਠਾ ਮੈਂ ਕਿ ਸਵੇਰੇ ਤੁਹਾਨੂੰ ਮੈਸੇਜ ਪਾਇਆ ਗੁਰਤੇਜ ਸਿੰਘ ਢਿੱਲੋਂ ਲਿਖਿਆ ਕੋਈ ਪਾਰਟੀ ਦਾ ਮਸਲਾ ਨਹੀਂ ਹੈ ਇੰਡੀਵਿਜੁਅਲ ਹੈ ਇੰਡੀਵਿਜੁਅਲ ਹੈ ਮੇਰੇ ਪਰਿਵਾਰ ਦਾ ਮਸਲਾ ਹੈ ਤਾਂ ਇਹ ਬੰਦਾ ਸਾਡੇ ਤੋਂ ਧਮਕੀਆਂ ਕਉਂ ਦੇ ਰਿਹਾ ਧਮਕੀਆਂ ਕੌਣ ਸਭ ਤੋਂ ਜਿਹੜੇ ਮੇਰੇ ਖਾਸ ਨੇ ਉਹਨਾਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਆਪਣਾ ਬਚਾਅ ਰੱਖੋ ਪ੍ਰਸ਼ਾਸਨ ਆਏ ਕਾਰਵਾਈ ਕਰਨ ਦੀ ਤਿਆਰੀ ਕਰ ਰ ਤੁਸੀਂ ਆਪਣੀ ਗੱਡੀ ਦਾ ਆਪਣਾ ਤਾਂ ਧਿਆਨ ਰੱਖ ਲਓ ਤੁਹਾਡੇ ਦੇ ਕਿਸੇ ਟਾਈਮ ਵੀ ਆਹ ਤਿੰਨ ਤਰ੍ਹਾਂ ਦੇ ਪਰਚੇ ਪੈ ਜਾਣਗੇ ਉਹਦੀ ਜਾਣਕਾਰੀ ਮੈਂ ਰਾਜਨ ਸਿੰਘ ਨੂੰ ਵੀ ਦੇ ਚੁੱਕਿਆ ਹਮੇਤ ਸ਼ਾਹ ਦੇ ਘਰੇ ਆਪਣੇ ਪੀਐਸਓ ਜਰਾਹੀਂ ਬਾਕਾਇਦਾ ਚਿੱਠੀ ਵੀ ਭੇਜ ਚੁੱਕਿਆ ਡਿਊਟੀ ਚਿੱਠੀ ਜਿਹੜਾ ਰਾਜਪੁਰਾ ਵਾਲਾ ਇਨਸਟੈਂਟ ਹੋਇਆ ਉਹਨਾਂ ਦੀ ਐਪਲੀਕੇਸ਼ਨ ਵੀ ਮੈਂ ਅਮਿਤ ਸ਼ਾਹ ਦੇ ਘਰੇ ਪਹੁੰਚੀ ਕਰਤੀ ਹੈਗੀ ਉਹਦੇ ਤੇ ਵੀ ਕਰ ਲਈ ਤੁਸੀਂ ਕਹਿ ਰਹੇ ਹੋ ਕਿ ਮਾਨ ਸਰ ਤੇ ਯਕੀਨੀ ਹੈਗਾ ਜਾਂ ਰਾਜਾ ਤੋਂ ਪਰਵੇ ਸਭ ਕੋਈ ਵੀ ਕਿਸੇ ਪ੍ਰਸ਼ਾਸਨ ਦੇ ਨਹੀਂ ਰਾਜਨਾਰ ਸਿੰਘ ਨੇ ਨਹੀਂ ਕਿਹਾ ਮਨਸ਼ਾਸਨ ਦੇ ਅਧਿਕਾਰੀਆਂ ਨੇ ਕਿਸੇ कोर्ट ਨੂੰ ਤੁਸੀਂ ਦਿੱਤੇ ਹੋਏ ਹੈ ਤੇ ਉਹ کورٹ ਦੇ ਉੱਪਰ ਵਿਸ਼ਵਾਸ ਹੈ ਕਿ کورٹ ਜੋ ਫੈਸਲਾ ਕਰੇਗਾ ਤੁਸੀਂ ਮੈਂ ਕਹਿੰਦਾ ਰੱਬ ਜਿੰਨਾ ਵਿਸ਼ਵਾਸ ਹੈ کورٹ ਤੇ ਜੇਕਰ کورٹ ਨੇ ਕਿਹਾ ਕਿ ਅਸੀਂ ਸੀਮੇ ਇਨਕੁਆਇਰੀ ਦੇ ਸਿਟਪੇਪਰ ਹੀ ਅਸੀਂ ਉਹ ਕਰਵਾਵਾਂਗੇ ਤੇ ਤੁਸੀਂ ਸਿਟਪੇਪਰ ਐਗਰੀ ਹੋ ਦੇਖੋ ਜੀ ਉਹ ਸਾਡਾ ਅਧਿਕਾਰ ਹੈ ਅਸੀਂ ਕੀ ਕਰਦੇ ਨੇ ਲੇਕਿਨ ਅਸੀਂ ਰੱਬ ਜਿੰਨਾ ਵਿਸ਼ਵਾਸ کورٹ ਤੇ ਕਰਦੇ ਹਾਂ ਕਿਉਂਕਿ ਜੱਜ ਸਾਹਿਬ ਪੂਰਾ ਵਧੀਆ ਤੁਹਾਡੇ ਸਾਹਮਣੇ ਹੀ ਹੈ ਸਾਰੀਆਂ ਚੀਜ਼ਾਂ ਕਾਰਵਾਈ ਕਰ ਰਹੇ ਨੇ ਉਹ ਚੀਜ਼ਾ ਹਰੀ ਦੇਖੋ ਜੀ ਕਾਨੂੰਨ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ ਤੁਸੀਂ ਵੀ ਕਾਨੂੰਨ ਜਮਸ਼ਾਹ ਰੱਖਦੇ ਹੋ ਜੇ ਕਿਸੇ ਵੀ ਬੰਦੇ ਨਾਲ ਟੱਕਾ ਹੁੰਦਾ ਆਪਾਂ ਕੋਰਟਾਂ 'ਚ ਹੀ ਜਾਂਦੇ ਆ ਤੇ ਜੋ ਕੋਰਟਾਂ ਦੇ ਜੋ ਆਪਣੇ ਅਧਿਕਾਰ ਨੇ ਆਪਾਂ ਡਿਊ ਕੋਰਟਸ ਆਫ ਲਾ ਆਪਾਂ ਕੋਰਟ 'ਚ ਹੀ ਰੱਖਦੇ ਆ ਸਾਡੇ ਅਸੀਂ ਆਪਣੇ ਸਬੂਤ ਰੱਖਦੇ ਆ ਦੂਜੀ ਤੇ ਰ ਆਪਣੇ ਸਬੂਤ ਰੱਖੂਗੀ ਸਾਡੋਂ ਕਿਤੇ ਦਾ ਵਿਸ਼ਵਾਸ ਰੱਖਣਾ ਪਊਗਾ ਨਾ ਜਿੰਨਾ ਦਾ ਕੀਤਾ ਕਹਿ ਰਹੇ ਮੈਂਨੇ ਛੇਡ ਆ ਗਈ ਆ ਮੈਨੂੰ ਟੱਕਿਆ ਆ ਗਿਆ ਕੋਈ ਨਾਮ ਨਾਮ ਚੰਪਾ ਦੀ ਆ ਤੁਹਾਨੂੰ ਕੁਝ ਆਇਆ ਹੋਇਆ ਤਾਂ ਉਹ ਵੀ ਐਕਸ ਕਰੋ ਮੇਰੀ ਗੱਲ ਸੁਣੋ ਜੀ ਮੈਂ ਜੇ ਕੱਲ ਨੂੰ ਤੁਸੀਂ ਮੈਨੂੰ ਕੋਈ ਇਨਸਾਈਡ ਇਨਫੋਰਮੇਸ਼ਨ ਦਿਓ ਤੁਸੀਂ ਤੇ ਮੈਂ ਕੱਲ ਨੂੰ ਤੁਹਾਡਾ ਨਾਮ ਤੁਹਾਡਾ ਲੈ ਲੈ ਕੇ ਨਾਮ ਤੁਹਾਨੂੰ ਪਸਾਉਣਾ ਮੈਂ ਅੱਜ ਮੇਰੇ ਮਗਰ ਪਏ ਕੱਲ ਨੂੰ ਥੋੜੇ ਮਗਰ ਪੈ ਜਾਣਗੇ ਇਸ ਤਰ੍ਹਾਂ ਕੇਸ ਕਰਾਉਣੇ ਤੁਹਾਡੇ ਕੋਲ ਮੇਰੇ ਜੀ ਤਿੰਨ ਤਰ੍ਹਾਂ ਦੇ ਕੇਸਿਸ ਆ ਰਹੇ ਪਹਿਲੀ ਗੱਲ ਤਾਂ ਕਹਿ ਰਹੇ ਸੀ ਕਿ ਕਿਸੇ ਧਰਨੇ ਪਰ ਦਰਸ਼ਨਸ਼ਿਪ ਕਿਸੇ ਲੇਡੀ ਦਾ ਅਲੀਗੇਸ਼ਨ ਲਵਾ ਕੇ ਇਹਦੇ ਤੇ ਪਰਚਾ ਪਾਓ ਦੂਜਾ ਕਹਿੰਦੇ ਇਹਦੀ ਗੱਡੀ 'ਚ ਕੋਈ ਡਰੱਗ ਰੁਕ ਰੱਖ ਕੇ ਜਾਂ ਕੋਈ ਇਲੀਗਲ ਵੈਪਨ ਰੱਖਿਆ ਜਾਵੇ ਇਹਨੂੰ ਜਮਾਨਤ ਨਹੀਂ ਹੋਣੀ ਮੇਰੇ ਦੀ ਇਹੋ ਜਿਹਾ ਹੀ ਕੰਮ ਇਹਨਾਂ ਨੇ ਕੀਤਾ ਸੀ ਉੱਥੇ ਜਲੰਧਰ ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਹੋਇਆ ਸੀ 2024 ਉਹ ਜਲੰਧਰ ਤੇ ਕੇਸ ਕੀਤਾ ਸੀ ਉਹ ਜੇ ਕੇਸ ਕਰਨੇ ਇਹਦੇ ਤੇ ਪਾਓ ਤਾਂ ਟਿਕੂਗਾ ਲੇਕਿਨ ਮੈਂ ਇਨਸਾਫ ਦੀ ਲੜਾਈ ਲੜੂਗਾ ਐਂਡ ਤੱਕ ਲੜਾਂਗੇ ਸੀ ਆ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਐਂਡ ਤੱਕ ਲੜਾਂਗੇ ਸੀ ਦਬਨ ਵਾਲੇ ਨਹੀਂ ਹੈਗੇ ਕਿਸੇ ਹੋਰ ਦਾ ਕੋਈ ਕੁਐਸਚਨ ਹੋਵੇ ਦੱਸੋ ਮੈਂ ਮੈਂ ਨਹੀਂ ਆ ਰਿਹਾ ਸਾਹਮਣੇ ਮੈਂ ਮੈਮ ਕਿਹਾ ਨੇ ਕਿ ਉਹ ਕਿਸ ਨੂੰ ਅੱਜ ਫੇਰ ਮਿਲ ਕੇ ਨਹੀਂ ਆ ਕੋਈ ਮੈਟਿੰਗ ਨਹੀਂ ਦੇਖੋ ਪਰਿਵਾਰ ਦਾ ਇਸ ਇਸੀ ਕੱਢੀ ਚੀਜ਼ ਮੈਂ ਉਹਨਾਂ ਨਾਲ ਉੱਥੇ ਮਿਲੇ ਸੀ ਬੜੇ ਖੁਸ਼ ਸੀਗੇ ਉਹਨਾਂ ਨੂੰ ਵੀ ਬੜਾ ਥੱਕਾ ਲੱਗਾ ਕਿ ਇੱਕ ਮੈਂ ਪੰਜਾਬ ਵੀ થી ਇਹ ਇਨਸਾਫ ਲੈਣ ਲਈ ਗਈ ਸੀ ਤੇ ਮੇਰੇ ਨਾਲ ਵੀ ਧੋਖਾ ਹੋ ਗਿਆ ਕਿਹਦੇ ਪਹਿਲਾਂ ਪੰਜਾਬ ਪੁਲਿਸ ਨੇ ਪਟਿਆਲਾ ਦੀ ਪੁਲਿਸ ਨੇ ਮੈਨੂੰ ਧੋਖਾ ਕਰਤਾ ਆ ਕਰਨੂ ਸਾਹਿਬ ਵੀ ਬੜੇ ਉਸ ਚ ਨਹੀਂ ਕਿ ਕਰਨੂ ਸਾਹਿਬ ਆਪ ਖੁਦ ਗਏ ਸੀ ਕੱਲ ਉਹਨਾਂ ਨੂੰ ਮਾਨ ਸਾਹਿਬ ਨੂੰ ਮਿਲਣ ਉਹ ਇਸ ਇੱਕ ਤਰ੍ਹਾਂ ਨੇ ਉਹਨਾਂ ਨੂੰ ਬੜਾ ਥੱਕਾ ਲੱਗਾ ਕਿ ਇੱਕ ਬੰਦਾ ਇੱਕ ਸੀਐਮ ਦੀ ਚੇਅਰ ਤੇ ਬੈਠ ਕੇ ਇਨਸਾਫ ਦੀ ਅਸੀਂ ਗੱਲ ਕੀਤੀ ਤੇ ਉਹ ਵੀ ਇਹ ਨਹੀਂ ਹਾਲੇ ਤੱਕ ਸਾਡੇ ਨਾਲ ਕੋਈ ਗੱਲਬਾਤ ਆਈ ਹੁਣ ਅੱਗੇ ਦਾ ਕੀ ਹੈ ਤੁਹਾਡਾ ਅੱਗੇ ਦਾ ਦੇਖੋ ਜੀ ਮੈਂ ਜਿਹੜੀ ਕੱਲ ਦਾ ਸਾਰਾ ਐਪੀਸੋਡ ਤੁਹਾਨੂੰ ਦੱਸਦਾ ਦੂਸਰਾ 3 ਇੰਚ ਦੀ ਸਾਡੀ ਕੋਰਟ 'ਚ ਪੇਸ਼ੀ ਹੈ ਰੌਣੀ ਸਿੰਘ ਨੇ ਕਿਸ ਜਮਾਨਤ ਵਾਸਤੇ ਅਪਲਾਈ ਕੀਤਾ ਹੈਗਾ ਉਹ ਵੀ ਅਸੀਂ ਆਪਣਾ ਵਕੀਲ ਸਾਹਿਬ ਵਕੀਲ ਕਰਕੇ ਉੱਥੇ ਅਸੀਂ ਵਿਰੋਧ ਕਰਾਂਗੇ ਉਹਦਾ ਜੋ ਸਾਡਾ ਹੱਕ ਬੰਦਾ ਕਿਉਂਕਿ ਨਹੀਂ ਅਸੀਂ ਸਿੱਟ ਨੂੰ ਇੰਜੋਇਨ ਕਰਨ ਲਈ ਮਨਾ ਕਰਤਾ ਅਸੀਂ ਸਾਡੇ ਪਰਿਵਾਰ ਨੇ ਵੀ ਅਸੀਂ ਸਿੱਟ 'ਚ ਕੋਈ ਵਿਸ਼ਵਾਸ ਨਹੀਂ ਸਾਨੂੰ ਕਿਉਂਕਿ ਆ ਵੀ ਡੀਜੀਪੀ ਸਾਹਿਬ ਦੇ ਅੰਡਰ ਗੌਰਵ ਯਾਦਵ ਜੀ ਦੇ ਅੰਡਰ ਹੀ ਹੈ ਨਾ ਤੇ ਗੌਰਵ ਯਾਦਵ ਜੀ ਦਾ ਬਚਾ ਰਹੇ ਨੇ ਸਿਸਟਮ ਨੂੰ ਅੱਜ ਅੱਜ ਰਾਏ ਸਾਹਿਬ ਲਾਤੇ ਪਹਿਲਾਂ ਪਰਮਾਰ ਸਾਹਿਬ ਸੀਗੇ ਅਲਟੀਮੇਟਲੀ ਰਾਏ ਸਾਹਿਬ ਡੀਜੀਪੀ ਪੰਜਾਬ ਨਹੀਂ ਹੈ ਜਾਂ ਉਹਨਾਂ ਨੇ ਰਿਪੋਰਟ ਜਿਹੜੀ ਬਣਾਉਣੀ ਹੈ ਉਹ ਵੀ ਡੀਜੀਪੀ ਸਾਹਿਬ ਨੂੰ ਸਬਮਿਟ ਕਰਨੀ ਹੈ ਕੱਲੀ ਦਾ ਸਿੱਧੀ ਤਾਂ ਉਹਨਾਂ ਨੇ ਕਰਦੀ ਨਹੀਂ ਸਮਝਾ ਤੁਸੀਂ ਮੇਰੀ ਗੱਲ ਸੁਣੋ ਬੇਜੀ ਸਾਹਿਬ ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ ਮੀਡੀਆ ਸਾਹਿਬ ਤੇ ਉਹਨਾਂ ਦਾ 2012 13 ਦਾ ਮਕਦਮਾ ਚੱਲ ਰਿਹਾ ਹੈ ਇਹਨਾਂ ਝੂਠਾ ਮਕਦਮਾ ਪਾਇਆ ਹੈ ਡਰੱਗ ਦਾ ਅੱਜ 2025 ਹੋ ਗਈ 12 ਸਾਲ ਹੋ ਗਏ ਪੰਜ ਸੀਟਾਂ ਬਦਲ ਗਈਆਂ ਆ ਪੰਜਵੀਂ ਸੀਟ ਕੱਲ ਬਦਲੀ ਐ ਕਿਉਂ ਇਨਸਾਫ ਦੀ ਉਮੀਦ ਹੈ ਕਿਸੇ ਨੂੰ ਅਗਲੇ ਨੂੰ ਖਰਾਬ ਹੀ ਕਰੀਏ ਨੇ ਅੱਜ ਆਹ ਸਿੱਟ ਬਣਾ ਰਹੀ ਚ ਚਾਰ ਤਾਂ ਇਨਵੈਸਟੀਗੇਸ਼ਨਾਂ ਚੇਂਜ ਹੋ ਗਈਆਂ ਸਾਡੀਆਂ ਪਹਿਲਾਂ ਇਥੇ ਐਸਪੀ ਹੈੱਡਕ quarter ਸੀ ਫਿਰ ਮਨਿਸਟ੍ਰੇਟ ਸੀ ਫਿਰ ਆ ਪਹਿਲਾਂ ਪਰਮਾਰ ਸਾਹਿਬ ਸੀ ਪਰਮਾਰ ਸਾਹਿਬ ਤੋਂ ਬਾਅਦ ਚੌਥੀ ਆ ਹੋ ਗਈ ਜਿਹੜੀ ਆਹ ਤੁਹਾਡੇ ਸਾਹਮਣੇ ਹੋਈ ਆ ਹੁਣ ਆਹ ਰਾਈ ਸਾਹਿਬ ਵਾਲੀ ਰਾਈ ਸਾਹਿਬ ਦੀ ਮੈਨੂੰ ਇਮਾਨਦਾਰੀ ਤੇ ਸ਼ੱਕ ਨਹੀਂ ਐ ਪੰਜਾਬ ਚ ਬਹੁਤ ਚੰਗੇ ਅਫਸਰ ਨੇ ਮਹਾਰਾਜ ਸਾਹਿਬ ਉਹਨਾਂ ਚੁਣਨੇ ਸਰ ਇਹਨਾਂ ਦਾ ਉਹਨਾਂ ਦਾ ਬਹੁਤ ਮਹਾਰਾਜ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਮੈਂ ਲੇਕਿਨ ਅਲਟੀਮੇਟਲੀ ਕੀ ਹੈ ਉਹਨਾਂ ਨੇ ਵੀ ਆਪਣੀ ਰਿਪੋਰਟ ਬਣਾ ਕੇ ਡੀਜੀਪੀ ਸਾਹਿਬ ਨੂੰ ਸਬਮਿਟ ਕਰਦੀ ਹੈ ਹੋਮ ਸੈਕਰੀਟਰੀ ਸਾਹਿਬ ਨੇ ਇਹਨਾਂ ਦੇ ਦੇਖਣੀ ਹੈ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਮੈਂ ਅਸੀਂ ਮੇਰੇ ਕੋਲ ਜਾਣ ਕਰਕੇ ਹੋਏ ਆ ਜਾਵਾਂਗੇ ਕਿਉਂਕਿ ਸਟੇਟ ਵਾਲਾ ਜਪਿਟ ਤਾਂ ਨਾ ਸਟੇਟ ਦੇ ਪੇਸ਼ ਹੋਣਾ ਜ ਨੇ ਅਸੀਂ ਸਟੇਟ ਸੇ ਬਿਲਕੁਲ ਨਹੀਂ ਪੇਸ਼ ਹੋਣ ਲੱਗੇ ਜੀ ਕਿਉਂਕਿ ਸਟੇਟ ਤੇ ਸਾਨੂੰ ਵਿਸ਼ਵਾਸ ਨਹੀਂ ਅਸੀਂ ਲਿਖ ਕੇ ਵੀ ਦੇ ਚੁੱਕੇ ਹਾਂ ਕਿਉਂਕਿ ਜੇ ਸਟੇਟ ਵੀ ਡੀਜੀਪੀ ਸਾਹਿਬ ਦੇ ਅੰਦਰ ਹੀ ਹੈ ਡ ਕਿਉਂ ਵੀ ਮੈਂ ਇਹ ਚੀਜ਼ ਕਰਨਾ ਚਾਹੁੰਦਾ ਤੁਹਾਨੂੰ ਪੱਤਰਕਾਰ ਭਾਈਚਾਰੇ ਨੂੰ ਇਨਵੈਸਟੀਗੇਸ਼ਨ ਤਾਂ ਉਸ ਚੀਜ਼ ਦੀਆਂ ਹੁੰਦੀਆਂ ਹੁੰਦੀਆਂ ਜਿਹੜਾ ਕੋਈ ਸਬੂਤ ਨਾ ਹੋਵੇ ਜਿਹੜੀ ਚੀਜ਼ ਦੇ ਐਵੀਡੈਂਸਿਸ ਅਸੀਂ ਟੇਬਲ ਤੇ ਰੱਖੇ ਹੋਏ ਨੇ ਤੁਸੀਂ ਉਹ ਤਾਂ ਦੇਖ ਨਹੀਂ ਰਹੇ ਜਿਹੜੀ ਡੀਵੀਆਰ ਅਸੀਂ ਸੁਰੇਸ਼ ਕੁਮਾਰ ਨੂੰ ਬੁਲਾ ਕੇ ਕਿਹਾ ਵੀ ਲੈ ਕੇ ਜਾਓ ਉਹ ਤੋਂ ਰਾਤ ਨੂੰ ਮੈਂ ਤੇ ਮਿਸਿਸ ਬਾਠ ਨੇ ਫੜਾਈ ਹੈ ਉਹ ਹਾਲੇ ਤੱਕ ਨਹੀਂ ਇਹਨਾਂ ਨੇ ਦੇਖੀ ਚੰਗੀ ਤਰ੍ਹਾਂ ਤਾਂ ਆਪਾਂ ਜਿਹੜੀ ਡੀਵੀਆਰ ਤੀ ਦੇਖ ਸਕਦੇ ਵੋਟ ਸਬੂਤ ਨਹੀਂ ਦੇਖ ਸਕਦੇ ਆਪਾਂ ਕੀ ਉਮੀਦ ਰੱਖੀਏ ਇਹਨਾਂ ਤੋਂ ਵੀ ਅਸੀਂ ਉਹਨਾਂ ਕਾਲੇ ਚਿੱਤੇ ਦੇਖ ਕੇ ਗਏ ਨੇ ਆ ਉਹ ਚੀਜ਼ ਇਨਵੈਸਟੀਗੇਸ਼ਨ ਮੈਂ ਉਹਦੀ ਹੁੰਦੀ ਹੁੰਦੀ ਹੈ ਜਿਹੜੀ ਚੀਜ਼ ਹਨੇਰੇ ਚ ਹੋਈ ਹੋਵੇ ਕਿਸੇ ਨੂੰ ਪਤਾ ਹੀ ਨਾ ਹੋਵੇ ਕੌਣ ਮਾਰ ਗਿਆ ਜੀ ਕਿੱਥੋਂ ਆਇਆ ਸੀ ਕਿੱਥੋਂ ਨਹੀਂ ਆਇਆ ਸੀ ਉਹਦੀ ਉਸ ਉਸ ਕੇਸਾਂ ਚ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਤੁਸੀਂ ਪ੍ਰੋਪਰ ਚੈੱਕ ਕਰੋ ਕਿ ਉਹ ਆਪਣੀ ਕੀ ਕਹਿੰਦੇ ਨੇ ਟਾਵਰ ਲੋਕੇਸ਼ਨ ਦੇਖੋ ਵੀ ਕਿਹੜਾ ਬੰਦਾ ਮੋਬਾਈਲ ਫੋਨ ਚੱਲ ਰਿਹਾ ਸੀ ਉਸ ਦਿਨ ਉਸ ਘਟਨਾ ਜਿਵੇਂ 12 ਤੋਂ 1 ਵਜੇ ਤੱਕ ਇੰਦਰਾ ਹਸਪੀਟਲ ਦੇ ਉਸ ਏਰੀਆ 'ਚ ਕਿੰਨੇ ਮੋਬਾਈਲ ਫੋਨ ਚੱਲ ਰਹੇ ਸੀ ਜਦੋਂ ਤੁਹਾਨੂੰ ਪਤਾ ਹੈ ਵੀ ਆਹ 12 ਬੰਦੇ ਸੀ ਕਿ ਆਹ ਸੀਗੇ ਉਸ ਬਾਅਦ ਤਾਂ ਕੋਈ ਇਨਵੈਸਟੀਗੇ ਇਹਨਾਂ ਨੂੰ ਚਾਹੀਦਾ ਸੀ ਇਮੀਡੀਏਟਲੀ ਪਰਚਾ ਦਰਜ ਕਰੋ ਇਮੀਡੀਏਟਲੀ ਅਰੇਸਟ ਕਰੋ ਚਲਾਨ ਪੇਸ਼ ਕਰਦੇ ਕੋਰਟ 'ਚ ਗੱਲ ਖਤਮ ਸੀ ਜਦੋਂ ਆਪਾਂ ਇਨਵੈਸਟੀਗੇਸ਼ਨ ਆਮਾਰ ਕਰਦੇ ਸੈੱਟ ਬਣਾਉਂਦੇ ਆ ਉਦੋਂ ਹੁੰਦਾ ਹੈ ਕਿ ਚੀਜ਼ਾਂ ਨੂੰ ਡਾਇਲੂਟ ਕਰਨਾ ਤੋ ਆ ਡੀਜੀਪੀ ਸਾਹਿਬ ਪੰਜਾਬ ਸਰਕਾਰ ਕਰਦੀ ਹੈ ਮੈਂ ਇਹਦੀ ਜ਼ੋਰਦਾਰ ਸ਼ਬਦਾਂ ਚ ਇਹਦੀ ਨਿਖੇਧੀ ਕਰਦਾ ਇੱਕ ਚੀਜ਼ ਬੜੇ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਹੈ ਕਿ ਜੋ ਤੱਕ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਲੜਾਈ ਜਾਰੀ ਰਹੂਗੀ ਆ ਸਾਡੇ ਪਰਿਵਾਰ ਦੀ ਲੜਾਈ ਹੈ ਸਾਡੀ ਇੱਜ਼ਤ ਦੀ ਲੜਾਈ ਹੈ ਉਹ ਸੀ ਵਾਪਸ ਲੈ ਕੇ ਰਾਂਗੇ ਹਾਂਜੀ ਮੇਰੇ ਦਾਦਾ ਜੀ ਇੰਡੀਅਨ ਆਰਮੀ ਚ ਸੀਗੇ ਉਹਨਾਂ ਦੇ ਭਰਾ ਜਿਹੜੇ ਚਾਰ ਸੀ ਉਹ ਵੀ ਕੈਪਟਨ ਇੰਡੀਅਨ ਆਰਮੀ ਚ ਰਹੇ ਨੇ ਤੇ ਸਾਡੇ ਚ ਵੀ ਹਰਾ ਖੂਨ ਹੈ ਬਲੱਡ ਹੈ ਕਿਉਂਕਿ ਅਸੀਂ ਵੀ ਸਾਡੇ ਮੇਰੇ ਪਰਦਾਦਾ ਜੀ ਨੇ ਵੀ ਲੜਾਈਆਂ ਲੜੀਆਂ ਨੇ ਤੇ ਬੇਸਿਕਲੀ ਆ ਹੈਗੀ ਚੀਜ਼ ਇਨਸਾਫ ਦੀ ਜੇ ਅਸੀਂ ਜੇ ਕੋਈ ਲੜਕੀ ਮੈਂ ਮੈਰਿਜ